ਮਿੱਠੇ ਚੌਲ ਛਕ ਲਓ ਥੋੜੇ ਜਿਹੇ, ਨਾਲ ਚਾਹ ਵੀ ਹੈ ਵੀਰੇ। ਫੋਰਚੂਨਰ ਵਾਲੇ ਵੀਰੇ ਥੋੜੀ ਜਿਹੀ ਗੱਡੀ ਅੱਗੇ ਕਰਕੇ ਲਾ ਲਿਓ ਜੀ, ਦੱਬ ਕੇ ਲਾ ਲਿਓ। ਟ੍ਰਿਪਲ ਜ਼ੀਰੋ ਇੱਕ ਕਰ ਲਓ, ਕਰ ਲਓ ਵੀਰੇ, ਅੱਗੇ ਨੂੰ ਕਰ ਲਓ। ਥਾਰ ਵਾਲੇ ਵੀਰੇ ਸਾਈਡ ਤੇ ਹੀ ਲਾ ਲਓ ਜੀ, ਹਾਂਜੀ ਦੱਬ ਕੇ ਲਾ ਲਓ। ਵੀਰ ਜੀ ਆ ਜਾਓ, ਆ ਜਾਓ ਜੀ, ਆ ਜਾਓ, ਗਰਮਾ ਗਰਮ ਚੌਲ ਜੀ, ਆ ਜਾਓ ਜੀ, ਆ ਜਾਓ, ਗਰਮਾ ਗਰਮ ਮਿੱਠੇ ਚੌਲ ਜੀ, ਮਿੱਠੇ ਚੌਲ ਨਾਲ ਗਰਮਾ ਗਰਮ ਚਾਹ। ਠੀਕ ਹੈ, ਉਹ ਤਾਂ ਉੱਥੇ ਹੁਣ ਨਹੀਂ ਆਪਾਂ ਨੂੰ ਪਤਾ। ਆ ਜਾਓ ਜੀ, ਆ ਜਾਓ, ਗਰਮਾ ਗਰਮ ਚੌਲ ਛਕ ਲਓ ਜੀ। ਸੱਤਰ ਚੌਲਾਂ ਵਾਲੇ ਵੀਰੇ ਆ ਜਾ ਵੀਰੇ, ਗਰਮਾ ਗਰਮ ਚੌਲ ਵੀਰ ਜੀ, ਗਰਮਾ ਗਰਮ ਚੌਲ ਜੀ, ਨਾਲ ਚਾਹ ਵੀ ਤਿਆਰ ਆ ਜੀ, ਥੋੜੀ ਜਿਹੀ ਪੀ ਲਓ। ਟਰੱਕ ਵਾਲੇ ਵੀਰੇ ਸਾਈਡ ਤੇ ਹੀ ਲਾ ਲਈ, ਆ ਗੱਡੀਆਂ ਨਿਕਲ ਜਾਣ ਦੇ ਟਰੱਕ ਵਾਲੇ ਵੀਰੇ। ਅੱਗੇ ਨੂੰ ਕਰ ਲਈ ਵੀਰੇ ਮੋਟਰਸਾਈਕਲ ਥੋੜਾ ਜਿਹਾ, ਟਰੱਕ ਆ ਮਗਰ ਇੱਕ ਯਾਰ ਰੋਕ ਲਓ ਜੀ। ਗਰਮਾ ਗਰਮ ਚਾਹ ਨਾਲ ਮਿੱਠੇ ਚੌਲ ਨੇ ਜੀ। ਬਸ ਠੀਕ ਹੈ ਜੀ, ਛਕ ਲਓ, ਛਕ ਲਓ ਜੀ, ਛਕ ਲਓ। ਆਜੋ ਵੀਰੇ ਆਜੋ, ਗਰਮਾ ਗਰਮ ਮਿੱਠੇ ਚੌਲ ਜੀ, ਵੀਰ ਜੀ ਗਰਮਾ ਗਰਮ ਮਿੱਠੇ ਚੌਲ। ਠੀਕ ਹੈ ਜੀ, ਠੀਕ ਹੈ। ਆਜੋ ਵੀਰੇ ਆਜੋ, ਅੱਗੇ ਕਰ ਲਓ ਜੀ। ਆ ਸਵਿਫਟ ਵਾਲੇ ਵੀਰੇ ਅੱਗੇ ਕਰ ਲਿਓ, ਗਰਮਾ ਗਰਮ ਮਿੱਠੇ ਚੌਲ ਛਕ ਲਓ ਜੀ। ਠੀਕ ਹੈ ਜੀ, ਠੀਕ ਹੈ, ਓਕੇ ਜੀ। ਆਜੋ ਬੱਸ ਵਾਲੇ ਵੀਰੇ ਆਉਣ ਜੀ, ਆ ਗੱਡੀ ਰੋਕ ਲਿਓ ਵੀਰੇ, ਬੱਸ ਨਿਕਲ ਜਾਣ ਦਿਓ, ਗੱਡੀ ਰੋਕ ਲਿਓ। ਚਲੋ ਜਾਣ ਦਿਓ ਜੀ। ਬੱਸ ਵਾਲੇ ਵੀਰੇ ਮਿੱਠੇ ਚੌਲ ਛਕ ਲੈ ਵੀਰੇ, ਛਕ ਲੈ ਵੀਰੇ, ਛਕ ਲੈ, ਚਾਹ ਪੀ ਲੈ ਨਾਲੇ। ਆਜੋ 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 ਜੀ, ਆਜੋ, ਮਿੱਠੇ ਚੌਲ ਜੀ, ਮਿੱਠੇ ਚੌਲ। ਨਵੇਂ ਪਿੰਡ ਵਾਲਿਆਂ ਦਾ ਲੰਗਰ ਚੱਲਦਾ ਜੀ ਮਿੱਠੇ ਚੌਲਾਂ ਦਾ, ਨਾਲ ਪ੍ਰਸ਼ਾਦਾ ਵੀ ਹੈ ਜੀ, ਪਾਲਕ ਪਨੀਰ ਦੀ ਸਬਜ਼ੀ ਨਾਲ ਛੋਲਿਆਂ ਦੀ, ਗਰਮਾ ਗਰਮ ਚਾਹ ਨਾਲ ਰਸ।
ਆ ਮਗਰ ਵੀ ਦੇ ਦੇ ਫੌਜੀ ਮਗਰ ਉਹਨਾਂ ਸਾਈਡ ਤੇ ਲਾ ਲਓ ਮੇਰੀ ਮਾੜਾ ਜਿਹਾ।
ਆਜੋ ਵੀਰੇ, ਹੌਲੀ ਵੀਰੇ, ਇੱਕ ਲਾਈਨ 'ਚ ਰੱਖ ਲਓ ਗੱਡੀਆਂ, ਹੌਲੀ ਵੀਰੇ, ਕੋਈ ਫਰਕ ਨਹੀਂ ਪੈਣਾ ਜੀ। ਆਜੋ ਵੀਰੇ ਆਜੋ, ਆਜੋ ਜੀ ਆਜੋ, ਗਰਮਾ ਗਰਮ ਮਿੱਠੇ ਚੌਲ ਛਕ ਲਓ ਜੀ, ਨਾਲ ਗਰਮਾ ਗਰਮ ਚਾਹ ਵੀ ਆ। ਛਕ ਲਓ ਜੀ, ਛਕ ਲਓ, ਮਿੱਠੇ ਚੌਲ ਛਕ ਲਓ ਜੀ, ਗਰਮਾ ਗਰਮ ਮਿੱਠੇ ਚੌਲ। ਸਾਈਡ ਤੇ ਹੀ ਲਾ ਲਿਓ, ਮਿੱਠੇ ਚੌਲ ਛਕ ਲਓ ਥੋੜੇ ਜਿਹੇ। ਮੋਟਰਸਾਈਕਲ ਵਾਲੇ ਵੀਰੇ ਹੌਲੀ, ਥੋੜਾ ਜਿਹਾ ਹੌਲੀ ਚੱਲਿਆ ਕਰੋ ਜੀ, ਥੋੜੇ ਜਿਹੇ ਛਕ ਲਓ ਜੀ, ਥੋੜੇ ਜਿਹੇ। ਠੀਕ ਆ ਬਾਬਾ ਜੀ, ਠੀਕ ਆ ਜੀ। ਆ ਜਾਓ ਸਵਿਫਟ ਵਾਲੇ ਵੀਰੇ, ਚਾਹ ਪੀ ਲਓ ਜੀ ਥੋੜੀ ਜੀ।
ਵੀਰੇ ਇੱਥੋਂ ਲੈ ਲਓ ਵੀਰੇ, ਚੌਲ ਲੈ ਲਓ, ਹੋਰ ਲੈ ਲਓ ਵੀਰੇ, ਕੋਈ ਨਹੀਂ, ਲਾ ਲਓ ਸਾਈਡ ਤੇ ਲਾ ਲਓ। ਆ ਜਾਓ ਵੀਰੇ ਸਵਿਫਟ ਵਾਲੇ ਵੀਰੇ, ਆਜੋ ਆਜੋ ਆਜੋ, ਗਰਮਾ ਗਰਮ ਮਿੱਠੇ ਚੌਲ ਜੀ। ਬਲੈਰੋ ਵਾਲੇ ਵੀਰੇ ਹੌਲੀ, ਗਰਮਾ ਗਰਮ ਮਿੱਠੇ ਚੌਲ ਛਕ ਲਓ ਥੋੜੇ ਜਿਹੇ। ਆ ਮਿੱਠੇ ਚੌਲ ਛਕਾਓ ਵੀਰੇ ਬੱਸ ਵਾਲੇ ਨੂੰ।